ਜੇ ਕੋਈ 4 ਰੁਪਏ ਕਿਸੇ ਨੂੰ ਦੇ ਦੇ ਤੇ ਅਗਲਾ ਕਹਿੰਦਾ ਵੀ ਦੇ ਤਾਂ ਦਿੱਤੇ, ਪਤਾ ਨਹੀਂ ਮੋੜੂਗਾ ਕਿ ਨਹੀਂ। ਹੁਣ ਮੇਰੇ ਦੋ ਬੇਟੇ ਸੀ, ਮੁੰਡਾ ਮੇਰਾ ਵਿਆਹਿਆ ਹੋਇਆ ਸੀ। 3 ਸਾਲ ਮੇਰੀ ਨੂੰਹ ਮੇਰੇ ਕੋਲੇ ਰਹੀ। ਮੁੰਡੇ ਨੂੰ ਕਿਸੇ ਨੇ ਇਹੋ ਜਿਹੀ ਉਂਗਲ ਲਾਈ, ਪਤਾ ਨਹੀਂ ਕੀ, ਰੱਬ ਨੂੰ ਪਤਾ ਵੀ ਕਾਹਦੇ ਨਾਲ ਮੁੱਕਿਆ, ਉਹ ਮੈਨੂੰ ਨਹੀਂ ਪਤਾ। ਠੀਕ ਹੈ ਨਾ, ਪ੍ਰਮਾਤਮਾ ਨੂੰ ਪਤਾ। ਅਟੈਕ ਹੋਇਆ, ਮੁੱਕ ਗਿਆ। ਕਿੱਥੇ ਮੇਰਾ ਘਰ ਕੀ ਸੋਹਣਾ ਸੀ, ਮੈਂ ਅੱਜ ਨਾ ਰੋਡ ਤੇ ਰੁਲਦੀ ਆ। ਆਹ ਸਾਰੇ ਭੈਣ ਭਾਈਆਂ ਨੂੰ ਰੋਡ ਦੇ ਉੱਤੇ ਰੁਲਦੇ ਫਿਰਦੇ ਦੋਨੇ। ਕਹਿੰਦਾ ਬੁਰਾ ਹਾਲ ਸਾਡੇ ਘਰ ਦਾ, ਕਿਰਾਏ ਤੇ ਬੈਠੀ ਹਾਂ ਹੁਣ ਮੈਂ। ਜਿਹੜਾ ਘਰ ਮਕਾਨ ਸੀ ਉਹ ਵੀ ਵਿਕ ਗਿਆ, ਬੇਟਾ ਵੀ ਮੁੱਕ ਗਿਆ, ਇੱਕ ਬੱਚਾ ਰਹਿ ਗਿਆ, ਉਹ ਵੀ ਨਸ਼ੇ ਦੇ ਵਿੱਚ ਹੀ ਹੈ। ਮੈਂ ਨਹੀਂ ਕਹਿੰਦੀ, ਮੇਰਾ ਮੁੰਡਾ ਸਹੀ ਹੈ।
ਬਾਹਲਾ ਬੇਬੇ ਹਨਾ, ਬੜਾ ਬੁਰਾ ਹਾਲ। ਲੀਡਰ ਆਉਂਦੇ ਨੇ ਨਾ, ਸਵਾਲ ਜਵਾਬ ਨਹੀਂ ਕਰਦੇ।
ਹਾਂ, ਬਸ ਚੁੱਪ ਕਰਕੇ ਬੈਠੇ।
ਹਾਂ, ਸੁਣਦੇ ਨਹੀਂ। ਜੇ ਕਰਦੇ ਵੀ ਆ ਤਾਂ ਉਹ ਜਿਹੜੇ ਮੂਹਰੇ ਹੁੰਦੇ ਆ ਲੱਗੇ ਵੇ, ਉਹ ਕਰਨ ਹੀ ਨਹੀਂ ਦਿੰਦੇ। ਹੁਣ ਜਿਹੜਾ ਵੀ ਆਊਗਾ ਉਹਨੂੰ ਆਏ ਖੜਾ ਕੇ ਤਾਂ ਪੁੱਛ ਲਓ ਵੀ ਬਾਦਲਾਂ ਨੇ, ਤੁਸੀਂ ਵੀ 10 ਸਾਲ ਰਾਜ ਕੀਤਾ ਇੱਥੇ।
ਹਾਂ।
ਤੁਹਾਡੇ ਵੇਲੇ ਵੀ ਜੱਟਾਂ ਹੀ ਸੀ। ਆ ਇੱਥੇ ਫਿਰ ਆਹ ਦੂਜਾ ਕਾਂਗਰਸ ਵਾਲੇ ਆ ਗਏ, ਫੇਰ ਵੀ ਐਂ ਰਿਹਾ। ਹੁਣ ਆਮ ਆਦਮੀ ਵਾਲੇ ਗਏ ਤਾਂ ਵੀ ਐਂ। ਹਾਂ।
ਜੇ ਕਿਸੇ ਦੇ ਗਰੀਬੀ ਹੈ ਤਾਂ ਅਗਲਾ ਗਰੀਬੀ ਦਾ ਫਾਇਦਾ ਉਠਾਉਂਦਾ।
ਹਾਂ।
ਠੀਕ ਹੈ ਨਾ? ਜੇ ਕਿਸੇ ਕੋਲ ਘਰ ਮਕਾਨ ਨਹੀਂ, ਜੇ ਕੋਈ ਕਿਰਾਏ ਤੇ ਬਹਿ ਜਾਂਦਾ, ਅਗਲਾ ਕਹਿੰਦਾ ਦੱਬ ਨਾ ਲੈਣ। ਇਹੋ ਜਿਹੇ ਬੁਰੇ ਹਾਲ ਹੋਏ ਪਏ ਲੋਕਾਂ ਦੇ। ਜੇ ਕੋਈ 4 ਰੁਪਏ ਕਿਸੇ ਨੂੰ ਦੇ ਦੇ ਤੇ ਅਗਲਾ ਕਹਿੰਦਾ ਵੀ ਦੇ ਤਾਂ ਦਿੱਤੇ, ਪਤਾ ਨਹੀਂ ਮੋੜੂਗਾ ਕਿ ਨਹੀਂ। ਇਹੋ ਜਿਹੀ ਦੁਨੀਆ, ਉਹ ਦੋ ਪੱਤ ਦੁਨੀਆ ਹੈ। ਠੀਕ ਹੈ ਨਾ? ਹੁਣ ਮੇਰੇ ਦੋ ਬੇਟੇ ਸੀ, ਮੁੰਡਾ ਮੇਰਾ ਵਿਆਹਿਆ ਹੋਇਆ ਸੀ। 3 ਸਾਲ ਮੇਰੀ ਨੂੰਹ ਮੇਰੇ ਕੋਲੇ ਰਹੀ। ਮੁੰਡੇ ਨੂੰ ਕਿਸੇ ਨੇ ਇਹੋ ਜਿਹੀ ਉਂਗਲ ਲਾਈ, ਪਤਾ ਨਹੀਂ ਕੀ, ਰੱਬ ਨੂੰ ਪਤਾ ਵੀ ਕਾਹਦੇ ਨਾਲ ਮੁੱਕਿਆ, ਉਹ ਮੈਨੂੰ ਨਹੀਂ ਪਤਾ। ਠੀਕ ਹੈ ਨਾ, ਪ੍ਰਮਾਤਮਾ ਨੂੰ ਪਤਾ। ਅਟੈਕ ਹੋਇਆ, ਮੁੱਕ ਗਿਆ। ਠੀਕ ਹੈ ਨਾ? ਲੋਕਾਂ ਨੇ ਕਸਰ ਨਹੀਂ ਛੱਡੀ, ਬਸ ਮੇਰੇ ਨਾਲ ਨਾ ਸਿਹਰੇ ਬੰਨ੍ਹ ਕੇ ਘੁੱਕਣ ਦੀ ਕਸਰ ਨਹੀਂ, ਕਸਰ ਕਿਸੇ ਨੇ ਛੱਡੀ ਨਹੀਂ ਮੇਰੇ। ਬਹੁਤ ਬੁਰਾ ਹਾਲ। ਕਿੱਥੇ ਮੇਰਾ ਘਰ ਕੀ ਸੋਹਣਾ ਸੀ, ਮੈਂ ਅੱਜ ਨਾ ਰੋਡ ਤੇ ਰੁਲਦੀ ਆ। ਆਹ ਸਾਰੇ ਭੈਣ ਭਾਈਆਂ ਨੂੰ ਰੋਡ ਦੇ ਉੱਤੇ ਰੁਲਦੇ ਫਿਰਦੇ ਦੋਨੇ। ਕਹਿੰਦਾ ਬੁਰਾ ਹਾਲ ਸਾਡੇ ਘਰ ਦਾ, ਕਿਰਾਏ ਤੇ ਬੈਠੀ ਹਾਂ ਹੁਣ ਮੈਂ। ਜਿਹੜਾ ਘਰ ਮਕਾਨ ਸੀ ਉਹ ਵੀ ਵਿਕ ਗਿਆ, ਬੇਟਾ ਵੀ ਮੁੱਕ ਗਿਆ, ਇੱਕ ਬੱਚਾ ਰਹਿ ਗਿਆ, ਉਹ ਵੀ ਨਸ਼ੇ ਦੇ ਵਿੱਚ ਹੀ ਹੈ। ਮੈਂ ਨਹੀਂ ਕਹਿੰਦੀ, ਮੇਰਾ ਮੁੰਡਾ ਸਹੀ ਹੈ।
ਬਾਹਲਾ ਬੇਬੇ ਹਨਾ, ਬੜਾ ਬੁਰਾ ਹਾਲ।
ਬੁਰਾ ਹਾਲ ਹੈ।
ਤੁਰੇ ਜਾਂਦੇ ਮੁੱਠੀ 'ਚ ਦੇ ਜਾਂਦੇ ਜੀ, ਤੁਰੇ ਜਾਂਦੇ। ਠੀਕ ਹੈ ਨਾ? ਮੈਂ ਤਾਂ ਲੋਕਾਂ ਨੂੰ ਗਾਲਾਂ ਵੀ ਦੇ ਦੇ ਕੇ ਹੰਭ ਗਈ, ਠੀਕ ਹੈ ਨਾ? ਲੋਕਾਂ ਨੂੰ ਗਾਲਾਂ ਦੇ ਦੇ ਵੀ ਹੰਭ ਗਈ, ਮੈਨੂੰ ਆਏਂ ਨਾ ਕੋਈ ਕਹੇ ਵੀ ਇਹ ਬੋਲਦੀ ਨਹੀਂ, ਮੈਂ ਤਾਂ ਗਾਲਾਂ ਦੇ ਦੇ ਕੇ ਵੀ ਹੰਭ ਗਈ, ਪਰ ਦੁਨੀਆ ਨੇ ਮੇਰੇ ਘਰ ਦਾ ਪਿੱਛਾ ਹੀ
ਇਹੀ ਭਗਵੰਤ ਮਾਨ ਆਂਹਦਾ ਸੀ, ਆਂਹਦਾ ਮੈਂ ਨਸ਼ਾ ਬੰਦ ਕਰੂੰ।
ਬਹੁਤ ਬੁਰਾ ਹਾਲ।
ਹਾਂ।
ਕਰਦਾ ਗਾ ਫਿਰ ਬੰਦ ਹੁਣ?
ਇੱਕ ਟਾਈਮ ਰੋਟੀ ਪੱਕਦੀ ਸਾਡੇ, ਇੱਕ ਟਾਈਮ ਪੱਕਦੀ ਰੋਟੀ, ਇਹੋ ਜਿਹਾ ਬੁਰਾ ਹਾਲ ਹੈ ਮੇਰੇ ਘਰ।
ਆ ਕੇ ਨਹੀਂ ਖੜਾ ਕਦੇ। ਜਿਨ੍ਹਾਂ ਨੇ ਜਿਹੜੇ ਵੋਟਾਂ ਝੂਠੀ ਉਹ ਕਿਹੜਾ ਆਏ?
ਵੋਟਾਂ ਵਾਲੇ ਲੈ ਕੇ ਵੋਟਾਂ ਤੁਰ ਜਾਂਦੇ ਆ।
ਹੁਣ ਵੋਟਾਂ ਪੈਣ ਵਾਲੀਆਂ।
ਹਾਂ।
ਹੁਣ ਆਏ ਧਰਮਸ਼ਾਲਾ ਚ।
ਹੁਣ ਆਉਣਗੇ ਵੀ।
ਹਾਂ, ਹੁਣ ਆਉਣਗੇ।
ਤੁਰੇ ਫਿਰਦੇ ਹੁਣ ਤਾਂ ਘਰ ਘਰ ਡੋਰ
ਮੈਂ ਤਾਂ ਕਹਿਤਾ ਮੈਂ ਕਿਹਾ ਅੱਜ 2 ਸਾਲਾਂ ਤੋਂ ਅੱਜ ਪਿਸ ਗਿਆ ਅੱਗੇ ਚੌਂਸਰ ਬਸਤੀ।
ਭਾਈ ਜੀ, ਤੁਹਾਡੀ ਅਸੀਂ ਸੋਸ਼ਲ ਮੀਡੀਆ ਤੇ ਆਉਂਦੇ ਆ ਨਾ।
ਹਾਂ, ਹਾਂ, ਹਾਂ।
ਫੇਸਬੁੱਕ ਤੇ ਬਹੁਤ ਸੁਣਦੀ।
ਸੁਣਦੇ ਬਥੇਰਾ, ਟੀਵੀਆਂ 'ਚ ਖਬਰਾਂ 'ਚ ਬਥੇਰਾ ਸੁਣਦੇ ਆ, ਪਰ ਨਹੀਂ ਪਹੁੰਚਿਆ ਜਾਂਦਾ।
ਭਾਈ ਤੂੰ ਖੜੇਗਾ ਤਾਂ ਤੇਰੇ ਨਾਲ ਖੜੇ ਆ।
ਅਸੀਂ ਤਾਂ ਬੇਬੇ ਪਹਿਲਾਂ ਵੀ ਖੜਦੇ ਆ, ਪਹਿਲਾਂ। ਹਾਂ, ਨੰਬਰ ਲੈ ਲਓ।
ਆਪਣਾ ਇੰਦਰਾ ਗਾਂਧੀ ਵਾਂਗੂ ਰਾਜ ਆ ਜੇ।
ਅਸੀਂ ਤਾਂ ਪਹਿਲਾਂ ਵੀ ਖੜਦੇ ਆ।
ਹਾਂ।
ਨੰਬਰ ਅਸੀਂ ਵੀ ਲੈਣਾ, ਸਾਡੀ ਵੀ।
ਲੈ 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 ਵੇ, ਲੈ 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 ਲੈ।
ਨੰਬਰ ਆਪਣੇ ਵੀ ਲਿਖਾਓ ਜੀ ਤੁਸੀਂ ਨਾਲ। ਇੱਧਰ ਬਾਈ ਲਿਖੀ ਜਾਂਦੇ ਆ ਨੰਬਰ।
ਆ ਜਾ, ਆ ਜਾ, ਆ ਜਾਓ, ਆ ਜਾਓ, ਆ ਜਾਓ ਯਾਰ, ਆ ਜਾਓ, ਆ ਜਾਓ, ਆ ਜਾਓ। ਅਸਲ ਨਾ ਹੁਣ ਜਦੋਂ ਆਪਾਂ ਲੀਡਰ ਆਉਂਦੇ ਨੇ ਨਾ, ਸਵਾਲ ਜਵਾਬ ਨਹੀਂ ਕਰਦੇ।
ਹਾਂ, ਬਸ ਚੁੱਪ ਕਰਕੇ ਬੈਠੇ।
ਹਾਂ, ਸੁਣਦੇ ਨਹੀਂ। ਜੇ ਕਰਦੇ ਵੀ ਆ ਤਾਂ ਉਹ ਜਿਹੜੇ ਮੂਹਰੇ ਹੁੰਦੇ ਆ ਲੱਗੇ ਵੇ, ਉਹ ਕਰਨ ਹੀ ਨਹੀਂ ਦਿੰਦੇ ਵੀ ਕੋਈ ਗੱਲ ਨੀ, ਸਾਨੂੰ ਦੱਸ ਦਿਓ। ਹੁਣ ਜਿਹੜਾ ਵੀ ਆਊਗਾ ਉਹਨੂੰ ਆਏ ਖੜਾ ਕੇ ਤਾਂ ਪੁੱਛ ਲਓ ਵੀ ਬਾਦਲਾਂ ਨੇ, ਤੁਸੀਂ ਵੀ 10 ਸਾਲ ਰਾਜ ਕੀਤਾ ਇੱਥੇ।
ਹਾਂ।
ਤੁਹਾਡੇ ਵੇਲੇ ਵੀ ਜੱਟਾਂ ਹੀ ਸੀ ਆ ਇੱਥੇ, ਫਿਰ ਆਹ ਦੂਜਾ ਕਾਂਗਰਸ ਵਾਲੇ ਆ ਗਏ, ਫੇਰ ਵੀ ਐਂ ਰਿਹਾ। ਹੁਣ ਆਮ ਆਦਮੀ ਵਾਲੇ ਗਏ ਤਾਂ ਵੀ ਐਂ। ਹਾਂ, ਪਰ ਉਦੋਂ ਇਹ ਗੱਲ ਹੀ ਨਹੀਂ ਨਾ ਕਰਨ ਦਿੰਦੇ ਅਸੀਂ।
ਜੇ ਕਿਤੇ ਸਹੀ ਗੱਲ ਕਰਨੀ ਆ, ਟੱਪਦੇ ਫਿਰ ਜਿਵੇਂ ਮਿਰਚਾਂ ਲੱਗੀਆਂ ਹੋਣ।
ਹਾਂ, ਗੱਲ ਨਹੀਂ ਕਰਨ ਦਿੰਦੇ, ਹਾਂ।
ਗੱਲ ਸਹੀ ਹੈ।
ਹਾਂ।
ਸੱਚੀ ਗੱਲ ਤੇ ਟੱਪਦੇ ਫਿਰ ਅਗਲੇ, ਜਿਵੇਂ ਮਿਰਚਾਂ ਲੱਗੀਆਂ ਹੋਣ।
ਵੋਟਾਂ ਵਾਲੇ ਆਉਣਗੇ ਨਾ ਬਾਹਰ ਕੇ, ਕੋਈ ਗੱਲ ਨਹੀਂ ਕਰਨ ਦਿੰਦੇ। ਚੁੱਪ ਕਰੋ, ਚੁੱਪ ਕਰੋ, ਚੁੱਪ ਜੇ ਰੋਕੀ ਤਾਂ ਕਿਹੜਾ ਜਿੱਤੂਗਾ?
ਵੀ ਬੰਦਾ ਉਹ ਕਿਹੜਾ ਬੰਦਾ ਹੁੰਦਾ ਜਿਹੜਾ
ਹਾਂ, ਵੀ ਉਹ ਕਿਹੜਾ ਬੰਬ ਆ ਵੀ ਆਪਣੇ ਤੇ ਚੱਲ ਜੂਗਾ ਉਹ।
ਇਹ ਗੱਲਾਂ ਸੁਣਨ ਤਾਂ ਆਏ
ਹਾਂ, ਗੱਲਾਂ ਸੁਣਨ ਤਾਂ ਅਗਲਾ ਆਉਂਦਾ ਹੀ ਹੈ।
ਹਾਂ।
ਤੇ ਆਪਾਂ ਚੁੱਪ ਕਰਕੇ ਬਹਿ ਕੇ ਮੁੜ ਜਾਂਦੇ, ਪੀ ਕੇ ਠੰਡਾ ਠੰਡਾ ਜਾ।
ਉਹਦੇ ਨੰਬਰ ਨਹੀਂ ਲਿਖ ਕੇ।
ਨੰਬਰ ਬਾਈ ਨੋਟ ਕਰ ਲਓ, 90412 00860।
ਹਾਂ ਮਾਤਾ। ਮਾਤਾ, ਜੇ ਕੋਈ ਸਾਡੇ ਹੱਥ ਵੱਸ ਕੋਈ ਪਾਵਰ ਆਊ, ਤੈਨੂੰ ਜ਼ਰੂਰ ਤੇਰੀ ਮਦਦ ਕਰਾਂਗੇ।
90412।
ਹਾਂ, ਪਰ ਅਸੀਂ ਹੁਣ ਤਾਂ ਤੁਹਾਡੇ ਵਰਗੇ ਹੀ ਹਾਂ ਅਸੀਂ ਵੀ। ਹਾਂ।
ਮੈਂ ਤਾਂ ਵੋਟ ਜਦੋਂ ਮਰਜ਼ੀ ਪਾ ਲਵਾਂ, ਅਕਾਲੀ ਦੀ ਵੋਟ ਆ, ਮੇਰਾ ਕੋਈ ਨਹੀਂ ਹੈ।
ਅਸੀਂ ਤਾਂ ਕੋਈ ਸਾਡੇ ਕੋਲੇ
ਤੁਸੀਂ ਭੈਣ ਭਰਾ, ਤੁਸੀਂ
90412 00
ਕੋਈ ਸੰਸਥਾ ਸੰਸਥਾ ਹੁੰਦੀ ਹੈ, ਅਸੀਂ ਉਹਨਾਂ ਨੂੰ ਕਹਿ ਦਿਆਂਗੇ।
ਹਾਂ, ਥੋੜੇ ਘਣੇ ਹੋ।
ਜਿਹੜੀਆਂ ਨਹੀਂ ਆ, ਜਿਹੜੀਆਂ ਕੋਈ ਸੰਸਥਾਵਾਂ ਹੁੰਦੀਆਂ ਨੇ, ਲੋਕਾਂ ਦੀ ਮਦਦ ਕਰਦੀਆਂ, ਕੋਈ NGO ਬਣੀਆਂ ਨੇ, ਉਹ ਜਿਹੀ ਨੂੰ ਤੁਹਾਡਾ ਕਹਿ ਦਿਆਂਗੇ, ਤੁਹਾਡੀ ਕੋਈ ਜਿਹੀ ਮਦਦ ਕਰਾ ਦਿਆਂਗੇ। ਕੋਈ ਗੱਲ ਨਹੀਂ।
ਕੋਈ ਕਿਰਾਇਆ ਭਰਨਾ ਔਖਾ ਹੈਗਾ, ਮੈਂ ਤਾਂ ਬਹੁਤ
ਕੋਈ ਨਹੀਂ ਮਾਤਾ, ਕੋਈ ਕਰਾਂਗੇ, ਕਰਾਂਗੇ।
ਅਕਾਲੀ ਦਲ ਅੰਮ੍ਰਿਤਸਰ। ਸਿਮਰਨਜੀਤ ਸਿੰਘ ਮਾਨ।
ਨਹੀਂ ਤਾਂ ਅੱਜ ਘਰ ਤਾਂ ਭੁੱਖੀ ਬੈਠੀ ਰਹੂੰ ਮੈਂ, ਤਾਂ ਵੀ ਕੋਈ ਨਹੀਂ।
ਠੀਕ ਹੈ।
ਕਿਰਾਏ ਤੇ ਬੈਠਣਾ ਬਹੁਤ ਔਖਾ ਬਈ, ਹਜ਼ਾਰ ਹੋਣਾ ਅਗਲੇ ਤੋਂ। ਨਾਲੇ ਅੱਜ ਲਿਆ ਕੇ ਅਗਲੀ ਨੂੰ ਫੜਾ ਦੇ, ਤਾਂ ਵੀ ਅਗਲੀ ਸੌ ਸੌ ਕੁਝ ਬੋਲਦੀ। ਨਾ ਮੈਂ ਉਹ ਚ ਪੰਜੀ ਨਹੀਂ ਰੱਖਦੀ ਹੈਗੀ। ਸੌਦਾ ਲੈਣੀ, ਉਹ ਵੀ ਉਹਨੂੰ ਦੇ ਦਿੰਦੀ, ਮੈਂ ਨਹੀਂ ਕਿਰਾਇਆ ਪੂਰਾ ਹੋ ਜਾਏ, ਮੈਂ ਤਾਂ ਆਪੇ ਔਖੀ ਹਿਸਾਬ। ਬਾਈ ਤੋਂ ਨੰਬਰ ਲਿਖਾ ਕੇ ਦੇ ਦਿਓ।
ਕੋਈ ਨਹੀਂ ਮਾਤਾ, ਉੱਧਰੋਂ ਲਿਖੀ ਜਾਂਦਾ ਨੰਬਰ, ਉਹ ਨੰਬਰ ਦੇ ਦਿਓ।
ਲੈ ਲਓ ਬੇਬੇ, ਲੈ ਲਓ ਨੰਬਰ।